ਉਹਦਾ।
ਛਪੰਜਾ ਤੀਹ ਮਾਡਲ ਬਾਈ ਨਹੀਂ ਲੱਭਿਆ ਲੱਭਦਾ। ਬਾਕੀ ਇਹ ਬਿਨਾ ਸੀਆਰਡੀਆਈ ਤੋਂ ਆ, ਵੱਡੀ ਗੱਲ।
ਹਾਂ ਹਾਂ ਵੀਰੇ, ਹਾਂ
ਠੀਕ ਹੈ, ਛਪੰਜਾ ਵੀਹ ਮਿਲ ਜਾਣੇ, ਛਪੰਜਾ ਤੀਹ ਬਹੁਤ ਘੱਟ ਮਿਲਦਾ।
ਹਾਂ ਵੀਰੇ,
ਇਹ ਪਚੱਤਰ ਹਾਰਸ ਪਾਵਰ ਦਾ ਟਰੈਕਟਰ ਆ ਇਹ।
ਹਾਂ ਵੀਰੇ।
ਤੇ ਟਾਇਰ ਦੇਖ ਸਕਦੇ ਹੋ ਤੁਸੀਂ, ਚਾਰੇ ਨਵੇਂ ਨੇ, ਐਮ ਆਰ ਐਫ ਵਾਲੇ, ਹਾਲੇ ਮਾਰ ਕੇ ਵੀ ਨਹੀਂ ਢਏ ਵੇ, ਨਾਲ ਦੇ ਟਾਇਰ ਨੇ।
ਟਾਇਰ ਚਾਰੇ ਨਵੇਂ ਨੇ ਵੀਰੇ। ਹਾਂ ਹਾਂ ਚਲੋ। ਹਾਂ ਜੀ,
ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਹੁੱਡ ਹੁੱਡ ਬਹੁਤ ਸੋਹਣਾ ਲੱਗਿਆ ਵਾ,
ਹਾਂ ਵੀਰੇ, ਕਨੋਪੀ ਬਹੁਤ ਸੋਹਣੀ ਆ।
ਮਤਲਬ ਕਿ ਬੰਦੇ ਨੇ ਸ਼ੌਂਕ ਨਾਲ ਰੱਖਿਆ ਵਾ ਟਰੈਕਟਰ।
ਹਾਂ ਵੀਰੇ, ਸ਼ੌਂਕ ਨਾਲ।
ਠੀਕ ਆ, ਸੀਟ ਸੂਟ ਕਵਰ ਬਹੁਤ ਸੋਹਣਾ ਚੜਾਇਆ ਬਾਈ ਟਰੈਕਟਰ ਤੇ।
ਹੂੰ
ਤੇ ਇੱਧਰ ਮਰਾ ਦੇ ਨਿਗਾਹ ਬਾਈ, ਪ੍ਰੀਤ ਆ ਗਿਆ
ਹਾਂ ਜੀ,
ਇਹ ਇੱਕ। ਲਓ ਵੀ ਸੱਜਣੋ, ਅੱਜ ਪਹੁੰਚੇ ਆ ਪਿੰਡ ਸੰਘੇੜਾ ਜ਼ਿਮੀਂਦਾਰਾ ਟਰੈਕਟਰ ਵਾਲਿਆਂ ਕੋਲੇ। ਬਾਈਆਂ ਦਾ ਟਰੈਕਟਰ ਸੇਲ ਪਰਚੇਜ ਦਾ ਹੀ ਕੰਮ ਆ। ਸੰਘੇੜਾ ਪਿੰਡ ਪੈ ਜਾਂਦਾ ਬਾਈਆਂ ਨੂੰ ਤੇ ਸੰਧੂ ਪੱਤੀ ਰੋਡ ਤੇ ਬਾਈਆਂ ਦਾ ਸੇਲ ਪਰਚੇਜ ਦਾ ਕੰਮ ਆ ਇਹ। ਤੇ ਬਾਕੀ ਆਪਾਂ ਟਰੈਕਟਰਾਂ ਦੀ ਜਾਣਕਾਰੀ ਲੈਂਦੇ ਆ ਬਾਈ ਤੋਂ। ਹੋਰ ਬਾਈ ਕੀ ਹਾਲ ਨੇ?
ਵਧੀਆ ਵੀਰੇ।
ਤੇ ਬਾਈ ਆਪਣਾ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਮਤਲਬ ਕੰਮ ਕਰਦਿਆਂ ਨੂੰ?
ਕੰਮ ਕਰਦੇ ਨੂੰ ਤਾਂ ਵੀਰੇ ਦੋ ਹਜ਼ਾਰ ਇੱਕ ਦਾ ਕਰਦਾ ਮੁੰਡਾ ਕੰਮ।
ਠੀਕ ਆ ਬਾਈ, ਠੀਕ ਹੈ, ਠੀਕ ਹੈ।
ਹਾਂ, ਬਹੁਤ ਟਾਈਮ ਹੋ ਗਿਆ। ਹਾਂ ਜੀ,
ਬਾਈਆਂ ਦਾ ਕੰਮ ਬਹੁਤ ਪੁਰਾਣਾ, ਬਾਕੀ ਨੇੜੇ ਤੇੜੇ ਦੇ ਬਾਈ ਸਾਰੇ ਜਾਣਦੇ ਹੋਣਗੇ ਜ਼ਿਮੀਂਦਾਰਾ ਟਰੈਕਟਰ ਵਾਲਿਆਂ ਨੂੰ।
ਹਾਂ ਹਾਂ ਵੀਰੇ।
ਤੇ ਬਾਈ ਇਹਦੇ ਬਾਰੇ ਦੱਸਿਓ, ਜੌਂਡੀਅਰ ਤਰਵੰਜਾ ਜ਼ੀਰੋ ਪੰਜ ਆ ਗਿਆ ਇਹ।
ਆ ਵੀਰੇ ਇੱਕੀ ਮਾਡਲ ਆ, ਨਾਲ ਦੇ ਟਾਇਰਾਂ 'ਚ ਆ, ਮਗਰਲੇ ਟਾਇਰ ਨਾਲ ਦੇ ਆ, ਮੂਹਰਲੇ ਟੀ ਗੁੱਡੀ ਵਾਲੇ ਪਏ ਹੋਏ ਆ।
ਠੀਕ ਆ ਬਾਈ, ਮੂਹਰਲੇ ਟਾਇਰ ਟੀ ਗੁੱਡੀ ਵਾਲੇ ਪਏ ਵੇ, ਜਮਾ ਨਵੇਂ ਟਾਇਰ ਆ ਬਾਈ, ਮਰਾ ਦੇ ਨਿਗਾ।
ਹਾਂ ਵੀਰੇ, ਹਾਂ ਵੀਰੇ।
ਹਾਲੇ ਆਹ ਟਮਕਣੇ ਜਿਵੇਂ ਲਹੇ ਵੇ ਇਹਦੇ ਤੇ।
ਹੂੰ
ਵਧੀਆ ਟਾਇਰ, ਅਲਾਇੰਸ ਦੇ ਟਾਇਰ ਪਏ ਵੇ ਮੂਹਰਲੇ, ਗੁੱਡੀਅਰ ਦੇ ਮਗਰਲੇ ਪਏ ਵੇ ਆ।
ਹਾਂ ਹਾਂ ਵੀਰੇ, ਮਗਰਲੇ ਗੁੱਡੀਅਰ ਦੇ ਆ,
ਟਾਇਰ ਬਾਈ ਨਾਲ ਦੇ ਆ ਇਹ, ਮਗਰਲੇ ਟਾਇਰ ਨਾਲ ਦੇ ਆ।
ਟਾਇਰ ਨਾਲ ਦੇ ਆ ਵੀਰੇ।
ਤੇ ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਬਹੁਤ ਸਾਫ਼ ਪਈ ਆ, ਹੁੱਡ ਵਗੈਰਾ ਲੱਗਿਆ ਵਾ।
ਹਾਂ ਜੀ, ਹਾਂ, ਸਾਤਰੀ ਸੁਤਰੀ।
ਠੀਕ ਹੈ, ਤੇ ਨੰਬਰ ਬਾਈ ਕਿੱਥੋਂ ਦਾ ਇਹ?
ਨੰਬਰ ਵੀਰੇ ਇਹਦਾ ਹੈਗਾ ਗੁਰਦਾਸਪੁਰ ਦਾ।
ਠੀਕ ਆ, ਗੁਰਦਾਸਪੁਰ ਏਰੀਆ ਦਾ ਨੰਬਰ ਹੈ।
ਹਾਂ ਜੀ, ਹਾਂ ਵੀਰੇ।
ਤੇ ਡਿਮਾਂਡ ਕੀ ਕਰਦੇ ਹੋ ਬਾਈ ਇਹਦੀ?
ਡਿਮਾਂਡ ਵੀਰੇ ਸਾਰੇ ਵੀ ਟਰੈਕਟਰ ਜਿਹੜੇ ਦੱਸਾਂਗੇ ਆਪਾਂ ਫੋਨ ਤੇ ਹੀ ਹੋਊ ਵੀਰੇ ਉਹਨਾਂ ਦੇ।
ਹਾਂ ਬਾਈ, ਠੀਕ ਆ, ਡਿਮਾਂਡ ਬਾਈ ਕਹਿੰਦਾ ਸਾਰਿਆਂ ਦੀ ਫੋਨ ਤੇ ਕਰਾਂਗੇ ਤੇ ਨੰਬਰ ਆਪਾਂ ਵੀਡੀਓ 'ਚ ਲਾ ਦਾਂਗੇ।
ਹਾਂ ਹਾਂ
ਤੇ ਇੱਧਰ ਮਰਾ ਦੇ ਨਿਗਾਹ ਬਾਈ, ਨਿਊ ਹੋਲੈਂਡ ਛਪੰਜਾ ਤੀਹ,
ਹਾਂ ਵੀਰੇ। ਛਪੰਜਾ ਤੀਹ ਲੈ ਆਏ ਵੀਰੇ, ਆਹ ਲੱਭਿਆ ਨਹੀਂ ਲੱਭਦਾ।
ਛਪੰਜਾ ਤੀਹ ਮਾਡਲ ਬਾਈ ਨਹੀਂ ਲੱਭਿਆ ਲੱਭਦਾ। ਬਾਕੀ ਇਹ ਬਿਨਾ ਸੀਆਰਡੀਆਈ ਤੋਂ ਆ, ਵੱਡੀ ਗੱਲ।
ਹਾਂ ਹਾਂ ਵੀਰੇ, ਹਾਂ
ਠੀਕ ਹੈ, ਛਪੰਜਾ ਵੀਹ ਮਿਲ ਜਾਣੇ, ਛਪੰਜਾ ਤੀਹ ਬਹੁਤ ਘੱਟ ਮਿਲਦਾ।
ਹਾਂ ਵੀਰੇ,
ਇਹ ਪਚੱਤਰ ਹਾਰਸ ਪਾਵਰ ਦਾ ਟਰੈਕਟਰ ਆ ਇਹ।
ਹਾਂ ਵੀਰੇ।
ਤੇ ਟਾਇਰ ਦੇਖ ਸਕਦੇ ਹੋ ਤੁਸੀਂ, ਚਾਰੇ ਨਵੇਂ ਨੇ, ਐਮ ਆਰ ਐਫ ਵਾਲੇ, ਹਾਲੇ ਮਾਰ ਕੇ ਵੀ ਨਹੀਂ ਢਏ ਵੇ।
ਟਾਇਰ ਚਾਰੇ ਨਵੇਂ ਨੇ ਵੀਰੇ। ਹਾਂ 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 ਵੀਰੇ।
ਤੇ ਇਹਦੀ ਕੀ ਮਤਲਬ ਕਿ ਡਿਟੇਲ ਆ ਬਾਈ, ਕਿੰਨੇ ਮਾਡਲ ਆ ਇਹ?
ਡਿਟੇਲ ਵੀਰੇ ਸੋਲਾਂ ਮਾਡਲ ਆ, ਵੇਟ ਬੂਟ ਸਾਰੇ ਪੂਰੇ ਨੇ ਵੀਰੇ ਇਹਦੇ।
ਠੀਕ ਆ ਬਾਈ, ਵੇਟ ਦੇਖ ਸਕਦੇ ਹੋ ਬਾਈ, ਮਗਰਲੇ ਵੀ ਲੱਗੇ ਹੋਏ ਆ ਤੇ ਮੂਰਲੇ ਵੀ ਲੱਗੇ ਹੋਏ ਆ।
ਜਾਣੀ ਹਾਂ
ਵੇਟ ਤੁਹਾਨੂੰ ਸਾਰਾ ਪਸਾਈ ਲੱਗਿਆ ਲਗਾਇਆ ਮਿਲੂ।
ਹਜੇ ਜਾਣ ਕਿ ਐ ਮੰਨ ਲਾ ਵੀਰੇ ਲੈ ਕੇ ਹੀ ਆਏ ਆ, ਹਜੇ ਨਾ ਪਾਣੀ ਤੱਕ ਵੀ ਨਹੀਂ ਮਾਰਿਆ ਯਾਰ।
ਠੀਕ ਆ ਬਾਈ ਕਹਿੰਦਾ ਹਾਲੇ ਲੈ ਕੇ ਆਇਆ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਨਹੀਂ ਪਾਲਸਾ ਪੂਲਸਾ ਮਾਰ ਕੇ ਖੜਾ ਹੀ ਖੜੇ ਹੁੰਦਾ ਟਰੈਕਟਰ, ਉਵੇਂ ਹੀ ਖੜਾ ਜਿਵੇਂ ਆਇਆ ਹਾਲੇ।
ਹਾਂ ਵੀਰੇ, ਹਾਂ
ਤੇ ਡਿਮਾਂਡ ਬਾਈ ਕਹਿੰਦਾ ਵੀ ਸਾਰਿਆਂ ਦੀ ਫੋਨ ਤੇ ਦੱਸਾਂਗੇ, ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈਆਂ ਨਾਲ।
ਹਾਂ ਵੀਰੇ,
ਤੇ ਜਿਵੇਂ ਖੜਾ ਤੁਹਾਨੂੰ ਟਰੈਕਟਰ ਵੇਟ ਬੂਟ ਲੱਗੇ ਵੇ ਆ, ਠੀਕ ਆ, ਐ ਨਾਲ ਹੀ ਮਿਲਣਗੇ।
ਹਾਂ ਜੀ, ਹਾਂ।
ਤੇ ਚੱਲਿਆ ਕਿੰਨਾ ਕੁ ਬਾਈ ਇਹ?
ਚੱਲਿਆ ਵੀਰੇ ਹਜ਼ਾਰ ਕੁ ਘੰਟਾ ਹੋ।
ਠੀਕ ਆ, ਹਜ਼ਾਰ ਘੰਟਾ ਬਾਈ ਕਹਿੰਦਾ ਚੱਲਿਆ ਵਾ।
ਹਾਂ ਹਾਂ, ਓਨਰ ਫਸਟ ਹੀ ਆ ਵੀਰੇ।
ਤੇ ਓਨਰ ਇਹ ਫਸਟ ਹੀ ਆ? ਠੀਕ ਆ, ਫਸਟ ਪਾਰਟੀ ਦਾ ਟਰੈਕਟਰ ਆ ਗਿਆ।
ਹਾਂ ਜੀ,
ਤੇ ਉਧਰ ਮਰਾਉਣੇ ਆ ਬਾਕੀ ਤੁਹਾਨੂੰ ਨਿਗਾ।
ਲੈ ਵੀ ਇੱਧਰ ਮਰਾ ਦੇ ਨਿਗਾਹ, ਮੈਸੀ ਪਚਾਨਵੇਂ ਸੌ, ਦੱਸਿਓ ਬਾਈ ਇਹਦੇ ਬਾਰੇ।
ਹਾਂ, ਆ ਵੀਰੇ ਸਤਾਰਾਂ ਮਾਡਲ ਆ, ਨਾਲ ਦੇ ਟਾਇਰ ਆ, you pipe ਲੱਗੀ ਹੋਈ ਆ, ਬੰਪਰ ਲੱਗਿਆ ਹੋਇਆ ਕੋੜਾ ਵੀਰੇ, ਦਿਖਾ ਦੇ।
ਆ ਨਿਗਾਹ ਮਾਰ ਸਕਦੇ ਹੋ ਤੁਸੀਂ, ਘੋੜਾ ਬੰਪਰ ਲੱਗਿਆ ਵਾ, ਠੀਕ ਹੈ।
ਹਾਂ, ਨਾਲ ਦੇ ਆ ਵੀਰੇ ਸਤਾਰਾਂ ਮਾਡਲ ਦੇ।
ਟਾਇਰ ਬਾਈ ਕਹਿੰਦਾ ਨਾਲ ਦੇ ਆ, ਸਤਾਰਾਂ ਮਾਡਲ ਦੇ ਆ। ਕਸਾਈ ਤੋਂ ਆਪਾਂ ਨੂੰ ਪਤਾ ਹੀ ਲੱਗਦਾ ਵੀ ਟਰੈਕਟਰ ਕਿੰਨਾ ਕੁ ਚੱਲਿਆ ਵਾ, ਠੀਕ ਹੈ।
ਹਾਂ ਵੀਰੇ।
ਤੇ ਪਚਾਨਵੇਂ ਸੌ ਮਾਡਲ ਆ ਇਹ।
ਹਾਂ,
ਕੰਡੀਸ਼ਨ ਤੂੰ ਟਰੈਕਟਰ ਦੀ ਦਿਖਾ ਦੇ ਬਾਈ ਸਾਰੀ। ਰੰਗ ਪੇਂਟ ਦੀ ਬਾਈ ਗਾਰੰਟੀ ਆਪਣੀ?
ਗਾਰੰਟੀ ਆ, ਗਾਰੰਟੀ ਆ ਵੀਰੇ।
ਰੰਗ ਪੇਂਟ ਦੀ ਬਾਈ ਕਹਿੰਦਾ ਗਾਰੰਟੀ ਆ ਆਪਣੀ। You pipe ਲੱਗੀ ਵੀ ਆ, ਠੀਕ ਹੈ।
ਹਾਂ
ਹੁੱਡ ਹੁੱਡ ਦਾ ਸਤਰੀ ਕੁਛ ਨਹੀਂ ਹੈਗਾ। ਤੇ ਇਹ ਪਲੇਟਫਾਰਮ ਵਾਲਾ ਆ ਗਿਆ, ਠੀਕ ਹੈ।
ਹਾਂ ਹਾਂ ਵੀਰੇ, ਦੇਖ ਲੈ ਵੀਰੇ, ਪਹਿਲੀ ਪਾਰਟੀ ਦੇ ਨਾਮ ਆ ਯਾਰ, ਉਹ ਤੋਂ ਹੀ ਲੈ ਕੇ ਆਏ ਆ।
ਤੇ ਫਸਟ ਪਾਰਟੀ tractor ਹੈ, ਠੀਕ ਹੈ। ਇਹ ਵੀ ਬਾਈ ਕਹਿੰਦਾ ਉਵੇਂ ਖੜਾ, ਇਹ ਵੀ ਤੁਸੀਂ ਦੇਖ ਹੀ ਸਕਦੇ ਹੋ।
ਹਾਂ, ਹਜੇ ਵੀ ਐ ਮੰਨ ਲਾ ਵੀ ਰੇਤਾ ਰੂਤਾ ਉਵੇਂ ਹੀ ਪਿਆ।
ਉਵੇਂ ਚੱਜ ਨਾਲ ਨਿਗਾਹ ਮਰਾ ਦੇ ਬਾਈ, ਉਵੇਂ ਪਿਆ ਹਾਲੇ, ਸਾਫ ਸਫਾਈ ਵੀ ਨਹੀਂ ਕੀਤੀ ਚੱਜ ਨਾਲ।
ਹਾਂ,
ਇੱਧਰ ਆ ਗਿਆ ਬਾਈ ਸਵਰਾਜ ਨੌ ਸੌ ਤਰੇਹਠ, ਇਹ ਤੇ ਮਰਾ ਦੇ ਬਈ ਨਿਗਾਹ। ਇਹ ਕਿੰਨਾ ਮਾਡਲ ਆ ਬਾਈ?
ਆ ਵੀਰੇ ਹੈਗਾ ਬਾਈ ਮਾਡਲ, ਨਾਲ ਦੇ ਟਾਇਰ ਆ ਵੀਰੇ, ਸੱਤ ਸੌ ਘੰਟਾ ਚੱਲਿਆ ਹੋਇਆ ਰੀਜਨਲ ਏਜੰਸੀ ਰਿਕਾਰਡ ਨਾਲ ਵੀਰੇ।
ਬਾਈ ਮਾਡਲ, ਠੀਕ ਹੈ। ਏਜੰਸੀ ਰਿਕਾਰਡ ਬਾਈ ਕਹਿੰਦਾ ਸੱਤ ਸੌ ਘੰਟਾ ਚੱਲਿਆ ਵਾ ਟਰੈਕਟਰ ਇਹ, ਨਾਲ ਦੇ ਟਾਇਰ ਨੇ।
ਹਾਂ ਕਨੋ ਹਾਂ ਜੀ।
ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਹੁੱਡ ਹੁੱਡ ਬਹੁਤ ਸੋਹਣਾ ਲੱਗਿਆ ਵਾ,
ਹਾਂ ਵੀਰੇ, ਕਨੋਪੀ ਬਹੁਤ ਸੋਹਣੀ ਆ।
ਮਤਲਬ ਕਿ ਬੰਦੇ ਨੇ ਸ਼ੌਂਕ ਨਾਲ ਰੱਖਿਆ ਵਾ ਟਰੈਕਟਰ, ਠੀਕ ਆ।
ਹਾਂ ਵੀਰੇ, ਸ਼ੌਂਕ ਨਾਲ।
ਸੀਟ ਸੂਟ ਕਵਰ ਬਹੁਤ ਸੋਹਣਾ ਚੜਾਇਆ ਬਾਈ ਟਰੈਕਟਰ ਤੇ।
ਹੂੰ
ਤੇ ਇੱਧਰ ਮਰਾ ਦੇ ਨਿਗਾਹ ਬਾਈ, ਪ੍ਰੀਤ ਆ ਗਿਆ।
ਹਾਂ ਜੀ।
ਇਹ ਕਿੰਨਾ ਮਾਡਲ ਆ ਬਾਈ?
ਆ ਵੀਰੇ ਇੱਕੀ ਮਾਡਲ ਆ, ਇਹਦੇ ਵੀ ਨਾਲ ਦੇ ਟਾਇਰ ਆ।
ਠੀਕ ਹੈ, ਇੱਕੀ ਮਾਡਲ ਆ ਗਿਆ ਬਾਈ ਕਹਿੰਦਾ, ਇਹਦੇ ਵੀ ਨਾਲ ਦੀ ਟਾਇਰ ਨੇ।
ਹਾਂ ਹਾਂ ਜੀ। ਹੂੰ
ਕੰਡੀਸ਼ਨ ਤੁਸੀਂ ਇਹਦੀ ਵੀ ਦੇਖ ਸਕਦੇ ਹੋ, ਟਾਇਰਾਂ ਟੂਰਾਂ ਦੀ ਕੰਡੀਸ਼ਨ ਦਿਖਾ ਦੇ, ਜੱਜਮੈਂਟ ਆ ਜਾਂਦੀ ਵੀ ਕਿੰਨਾ ਕੁ ਚੱਲਿਆ ਵਾ, ਕਿੰਨਾ ਕੁਛ, ਠੀਕ ਆ।
ਹੂੰ ਹਾਂ ਵੀਰੇ।
ਇੱਕੀ ਮਾਡਲ ਦੇ ਹਿਸਾਬ ਨਾਲ ਟਰੈਕਟਰ ਇਹ ਵੀ ਬਹੁਤ ਸਾਫ਼ ਪਿਆ।
ਹੂੰ ਹਾਂ, ਟਰੈਕਟਰ ਸਾਫ ਆ ਵੀਰੇ।
ਤੇ ਇਹ ਵੀ ਬਾਈ ਬੱਚੀ ਆ,
ਹਾਂ ਵੀਰੇ, ਆ ਵੀ ਵਿੱਚ ਹੀ ਆ, ਦੇਖ ਲਾ ਤੂੰ, ਇਹਤੇ ਵੀ ਨਹੀਂ ਪਾਣੀ ਮਾਰਿਆ।
ਠੀਕ ਆ। ਆ ਇਹ ਤੇ ਮਰਾ ਦੇ ਬਾਈ ਨਿਗਾ, ਇਹ ਤਾਂ ਤੁਹਾਨੂੰ ਜਮਾਂ ਹੀ ਐ ਹੋ ਜੂ ਵੀ ਕੋਈ ਲੇਪਾ ਪੋਚੀ ਨਹੀਂ ਕੀਤੀ ਵੀ। ਇਹ ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਕੇ ਲਾ ਸਕਦੇ ਹੋ, ਠੀਕ ਆ।
ਹਾਂ ਹਾਂ।
ਤੇ ਇਹਦੀ ਕੀ ਡਿਟੇਲ ਆ ਬਾਈ?
ਆ ਵੀਰੇ ਹੈਗਾ ਬਾਰਾਂ ਮਾਡਲ ਆ, ਲੋਕਲ ਬਰਨਾਲੇ ਦਾ ਹੀ ਨੰਬਰ ਆ।
ਹਾਂ, ਪੀ ਬੀ ਉੱਨੀ ਲੋਕਲ ਬਰਨਾਲੇ ਦੇ ਨੰਬਰ ਲੱਗਾ ਟਰੈਕਟਰ ਨੂੰ, ਗਿਆਰਾਂ ਮਾਡਲ ਹੈ।
ਹਾਂ ਹਾਂ ਜੀ, ਦੇਖ ਲਓ ਵੀਰੇ ਕੰਡੀਸ਼ਨ।
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਕੋਈ ਐ ਨਹੀਂ ਪਾਲਸਾ ਮਾਰ ਕੇ ਖੜਾਇਆ ਵਾ, ਉਹ ਵੀ ਲਿਬੜੇ ਟਾਇਰ ਖੜੇ ਨੇ।
ਹਾਂ ਹਾਂ ਵੀਰੇ। ਹਾਂ
ਤੇ ਇੱਧਰ ਆ ਗਿਆ ਫਾਰਮ ਟਰੈਕ, ਇਹਦੀ ਡਿਮਾਂਡ ਬਹੁਤ ਆ ਬਾਈ ਟਰੈਕਟਰ ਦੀ।
ਹਾਂ ਵੀਰੇ, ਆ ਡਿਮਾਂਡ ਬਹੁਤ ਆ ਵੀਰੇ।
ਇਹ ਸੱਠ ਪਚਵੰਜਾ ਮਾਡਲ ਆ ਗਿਆ ਇਹ।
ਹਾਂ ਜੀ।
ਤੇ ਇਹਦੀ ਕੀ ਡਿਟੇਲ ਆ ਬਾਈ?
ਆ ਵੀਰੇ ਤੇਈ ਮਾਡਲ ਆ, ਸੀ ਆਰ ਡੀ ਚ ਆ ਜਾਂਦਾ ਵੀਰੇ, ਇਹਦੀ ਕਾਪੀ ਚੌਵੀ ਦੀ ਆ।
ਠੀਕ ਆ, ਮਾਡਲ ਤੇਈ ਆ, ਕਾਪੀ ਬਾਈ ਕਹਿੰਦਾ ਚੌਵੀ ਦੀ ਆ।
ਹਾਂ ਜੀ। ਹਾਂ, ਟਾਇਰ ਟੂਰ ਨਾਲ ਦੀ ਆ ਵੀਰੇ, ਟਾਇਰ ਨੱਬੇ ਪੈਸੇ ਪਏ ਆ, ਛੇ ਸੌ ਘੰਟਾ ਰੀਜਨਲ ਚੱਲਿਆ ਹੋਇਆ ਵੀਰੇ।
ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਾਈ ਕਹਿੰਦਾ ਛੇ ਸੌ ਘੰਟੇ ਓਰੀਜਨਲ ਚੱਲਿਆ ਹੋਇਆ ਟਰੈਕਟਰ।
ਹੂੰ
ਬਾਕੀ ਇਹ ਟਰੈਕਟਰ ਦਾ ਰੰਗ ਰੁੰਗ ਬਹੁਤ ਸੋਹਣੇ ਆਉਂਦੇ ਆ ਬਾਈ।
ਹਾਂ ਹਾਂ ਵੀਰੇ।
ਬਾਕੀ ਜ਼ੋਰ ਨੂੰ ਵੀ ਟਰੈਕਟਰ ਜਿਹਨੇ ਫਾਰਮ ਟਰੈਕ ਚਲਾ ਲਿਆ, ਉਹ ਕਹਿੰਦੇ ਹੁੰਦਾ ਵੀ ਫਾਰਮ ਟਰੈਕ ਹੀ ਚਲਾਊਗਾ।
ਹਾਂ
ਇੱਧਰ ਆ ਗਿਆ ਉਨਾਹਠ ਗਿਆਰਾਂ, ਇਹ ਤੇ ਮਰਾ ਦੇ ਬਾਈ ਨਿਗਾਹ।
ਹਾਂ ਜੀ।
ਇਹਦੀ ਕੀ ਡਿਟੇਲ ਆ ਬਾਈ?
ਆ ਵੀਰੇ ਨੜਿੰਨਵੇਂ ਮਾਡਲ ਆ, ਪਹਿਲੀ ਜਾਂ ਦੂਜੀ ਪਾਰਟੀ ਦੇ ਨਾਮ ਆ ਵੀਰੇ।
ਠੀਕ ਹੈ।
ਹਾਂ, ਟਰੈਕਟਰ ਨ- ਚਾਰੇ ਟਾਇਰ ਜਮਾ ਨਵੇਂ ਨੇ।
ਬਾਈ ਇਹ ਕਹਿੰਦਾ ਐਗਜ਼ੈਕਟ ਨਹੀਂ ਹੈਗਾ, ਪਹਿਲੀ ਜਾਂ ਦੂਜੀ ਪਾਰਟੀ ਦੇ ਨਾਲ ਹੈ।
ਹਾਂ।
ਨੜਿੰਨਵੇਂ ਮਾਡਲ ਆ ਬਾਈ?
ਹਾਂ, ਨੜਿੰਨਵੇਂ ਮਾਡਲ ਆ, ਟਾਇਰ ਜਮਾ ਨਵੇਂ ਨੇ ਵੀਰੇ। ਇਹਦਾ ਸੋ ਤੇ ਮਗਰਿਆ ਟੱਪਾ ਪੇਂਟ ਕਰਾਇਆ ਉਹ ਪੇਂਟ ਵੀਰੇ ਬਹੁਤ ਵਧੀਆ ਪਿਆ ਸੀ।
ਠੀਕ ਹੈ।
ਤਾਂ ਵੀ ਆਪਾਂ ਚੱਲ ਆਏ ਆ ਵੀਰੇ, ਸੋਹਣਾ ਲੱਗਦਾ।
ਸੋ ਤੇ ਮਗਰਿਆੜਾ ਬਾਈ ਕਹਿੰਦਾ ਆਪਾਂ ਹੀ ਪੇਂਟ ਕਰਾਇਆ।
ਹਾਂ ਜੀ।
ਜੇ ਕਿਸੇ ਵੀਰ ਭਾਈ ਨੇ ਸੌਂਕ ਨਾਲ ਰੱਖਣ ਨੂੰ ਵੀ ਅੱਜ ਦੀ ਘੜੀ ਨਵੇਂ ਮੁੰਡੇ ਬਾਈ ਨਾਟ ਗਿਆਰਾਂ ਲੈਂਦੇ ਆ ਤਿਆਰ ਕਰਾਉਣ ਨੂੰ, ਹਨਾ?
ਹਾਂ ਹੂੰ।
ਉਹ ਬੰਦਿਆਂ ਖਾਤਰ ਬਹੁਤ ਵਧੀਆ ਟਰੈਕਟਰ ਪਿਆ। ਕੰਡੀਸ਼ਨ ਆਇਆ ਵੀ ਜਾ ਕੇ ਬਹੁਤ ਘੱਟ ਕੰਮ ਕਰਾਉਣ ਦੀ ਲੋੜ ਪਊ, ਜਿਹੜਾ ਸਤਰੀ ਸੁਤਰੀ ਲਵਾਉਣੀ ਹੈ ਜੇ ਕਿਸੇ ਨੇ। ਨਹੀਂ, ਰੰਗ ਪੇਂਟ ਦਾ ਹੋਇਆ ਬਾਈ ਕਹਿੰਦਾ ਆਪਣਾ।
ਹਾਂ ਵੀਰੇ। ਹਾਂ, ਥੱਲੋਂ ਸਾਰਾ ਓਰੀਜਨਲ ਆ ਵੀਰੇ, ਮਾੜੀ ਮੋਟੀ ਟੱਚਿੰਗ ਆ ਬਸ।
ਠੀਕ ਹੈ, ਮਾੜੀ ਮੋਟੀ ਟੱਚਿੰਗ ਆ, ਬਾਕੀ ਲੀਕੇਜ ਵਗੈਰਾ ਕੁਝ ਨਹੀਂ ਹੈਗੀ।
ਹਾਂ ਹਾਂ ਹਾਂ
ਨੜਿੰਨਵੇਂ ਮਾਡਲ ਦੇ ਹਿਸਾਬ ਨਾਲ ਕੰਮ ਕੁਮ ਸਾਰਾ ਟਰੈਕਟਰ ਦਾ ਹੋਇਆ ਵਾ।
ਹਾਂ ਵੀਰੇ, ਕੰਮ ਇੰਜਨ ਬੰਦਾ।
ਇੱਧਰ ਮਰਾ ਦੇ ਬਾਈ ਨਿਗਾਹ, ਜੌਂਡੀਅਰ ਆ ਗਿਆ ਤਰਵੰਜਾ ਦਾ।
ਹਾਂ ਜੀ, ਕਨੋਪੀ ਡੈਕ ਵੀਰੇ ਤੇ ਬਹੁਤ ਸੋਹਣਾ ਲੱਗਿਆ ਹੋਇਆ, ਮੂਹਰਲੇ ਟਾਇਰ ਨਵਿਆਂ ਵਰਗੇ ਆ, ਮਗਰਲੇ ਅੱਸੀ ਪੈਸੇ ਟਾਇਰ ਆ।
ਠੀਕ ਹੈ।
ਹਾਂ ਜੀ, ਆਹ ਅੱਠ ਮਾਡਲ ਆ ਗਿਆ ਜੀ।
ਮੂਰਲੇ ਟਾਇਰ ਤਾਂ ਜਮੇ ਨਵੇਂ ਵਰਗੇ ਨੇ। ਠੀਕ ਹੈ।
ਹਾਂ ਜੀ, ਅੱਠ ਆ ਵੀਰੇ।
ਕਿ ਮਾਡਲ ਕਿੰਨਾ ਬਾਈ ਇਹ? ਅੱਠ ਮਾਡਲ ਆ।
ਹਾਂ ਜੀ।
ਤੇ ਚੱਲਿਆ ਕਿੰਨਾ ਕੁ?
ਚੱਲਿਆ ਵੀਰੇ ਆ ਹੋਊ ਪੰਤਾਲੀ ਸੌ ਘੰਟਾ।
ਠੀਕ ਹੈ। ਤੇ ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। ਦੋ ਹਜ਼ਾਰ ਅੱਠ ਮਾਡਲ ਆ, ਤਰਵੰਜਾ ਦਸ ਆ ਗਿਆ, ਇਹ ਕਾਲੇ ਢਿੱਡ ਵਾਲਾ ਆ ਗਿਆ ਹਨਾ ਬਾਈ ਦੂਜਾ ਪੁਰਾਣੇ ਮਾਡਲ 'ਚ।
ਹਾਂ ਜੀ। ਹਾਂ ਜੀ। ਹਾਂ ਹਾਂ ਵੀਰੇ, ਇਹਦੀ ਡਿਮਾਂਡ ਬਹੁਤ ਆ।
ਹਾਂ, ਖਰਚੇ ਖੁਰਚੇ ਘੱਟ ਆ ਬਾਈ ਇਹਨਾਂ ਨੂੰ ਨਵਿਆਂ ਨਾਲੋਂ ਉਹਦੇ।
ਹਾਂ ਹਾਂ ਵੀਰੇ।
ਜੇ ਕਿਸੇ ਜ਼ਿਮੀਂਦਾਰ ਭਾਈ ਨੂੰ ਪਸੰਦ ਆਵੇ ਟਰੈਕਟਰ ਤੇ ਇੱਕ ਬਾਈ ਨੰਬਰ ਬੋਲ ਦਿਓ ਬਾਈ ਵੀਡੀਓ 'ਚ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਜ਼ੀਰੋ ਸੱਤ ਸੌ ਬਾਰਾਂ ਵੀਰੇ।
ਠੀਕ ਹੈ।
ਹਾਂ ਜੀ।
ਨੰਬਰ ਆਪਾਂ ਬਾਕੀ ਵੀਡੀਓ ਦੇ ਉੱਪਰ ਡਿਸਪਲੇ ਵੀ ਕਰ ਦਾਂਗੇ।
ਹਾਂ ਜੀ।
ਜੇ ਕਿਸੇ ਵੀਰ ਭਾਈ ਨੂੰ ਕੋਈ ਵੀ ਟਰੈਕਟਰ ਇਹਨਾਂ ਚੋਂ ਪਸੰਦ ਆਉਂਦਾ ਜਾਂ ਕੋਈ ਹੋਰ ਡਿਟੇਲ ਲੈਣੀ ਹੈ ਟਰੈਕਟਰ ਦੀ, ਤਾਂ ਆਹ ਨੰਬਰ ਤੇ ਕੰਟੈਕਟ ਕਰਕੇ ਲੈ ਸਕਦਾ।
ਹਾਂ
ਤੇ ਬਾਕੀ ਆਪਾਂ ਬਾਈਆਂ ਕੋਲ ਟਰੈਕਟਰ ਹੋਰ ਵੀ ਖੜੇ ਨੇ ਅੰਦਰ, ਉਹਦਾ ਆਪਾਂ ਪਾਰਟ ਟੂ ਕਰਕੇ ਪਾ ਦਾਂਗੇ, ਵੀਡੀਓ ਜ਼ਿਆਦਾ ਲੰਮੀ ਹੋ ਜਾਊਗੀ ਤੇ ਆਪਾਂ ਅਗਲੇ ਦਿਨ ਹੀ ਪਾਰਟ ਟੂ ਕਰਕੇ ਇਹਦੀ ਵੀਡੀਓ ਨਾਲ ਹੀ ਪਾਉਣੇ ਆ।
ਹਾਂ ਵੀਰੇ। ਹਾਂ,
ਠੀਕ ਹੈ ਜੀ।
ਟਰੈਕਟਰ ਵੀਰੇ ਆਪਣੇ ਲਵੇ ਹੁੰਦੇ ਆ ਪੱਚੀ ਤੀਹ ਟਰੈਕਟਰ ਹੁੰਦੇ ਆ।
ਟਰੈਕਟਰ ਹਰ ਵਕਤ ਬਾਈਆਂ ਕੋਲੇ ਪੱਚੀ ਤੀਹ ਖੜੀ ਹੁੰਦੇ ਆ ਤੇ ਇਹਨਾਂ ਟਰੈਕਟਰਾਂ ਦੀ ਵੀਡੀਓ ਆਪਣੀ ਹੋਊਗੀ ਤੇ ਬਾਕੀ ਅੰਦਰ ਖੜੇ ਨੇ, ਉਹਨਾਂ ਦੀ ਆਪਾਂ ਪਾਰਟ ਟੂ ਚ ਕਰਕੇ ਪਾ ਦਾਂਗੇ।
ਹਾਂ ਹਾਂ ਵੀਰੇ।